ਸ਼ਾਇਦ ਦੋ ਹਜ਼ਾਰ ਬਾਈ ਦੀ ਗੱਲ ਹੀ ਆ, ਨਾਇਬ ਤਹਿਸੀਲਦਾਰ ਦੇ ਪੇਪਰ ਕੀਤੇ ਗਏ ਸੀ ਇਸੇ ਸਰਕਾਰ ਵੱਲੋਂ, ਇਸੇ ਹੀ ਐਸਐਸ ਬੋਰਡ ਵੱਲੋਂ ਜਾਂ ਸ਼ਾਇਦ ਪੀਪੀਐਸਸੀ ਵੱਲੋਂ। ਉਹਦੇ 'ਚ ਵੀ ਬਹੁਤ ਵੱਡਾ ਘਪਲਾ ਆਇਆ ਸੀਗਾ ਕਿ ਜਿਹੜੇ ਨਾਇਬ ਤਹਿਸੀਲਦਾਰ ਟੌਪਰ ਸੀਗੇ, ਸ਼ਾਇਦ ਜਿੰਨੀ ਵੀ ਗਿਣ- ਗਿਣਤੀ ਸੀ ਪੈਂਤੀ ਚਾਲੀ ਜਾਂ ਚਾਲੀ ਪੰਤਾਲੀ ਦੀ, ਉਹ ਸਾਰੇ ਪਟਵਾਰੀਆਂ ਦੇ ਪੇਪਰਾਂ ਵਿੱਚ ਫੇਲ ਹੋ ਗਏ ਸੀਗੇ। ਔਰ ਉਹ ਸਾਰੇ ਜਿਹੜੇ ਨਾਇਬ ਤਹਿਸੀਲਦਾਰ ਸੀਗੇ, ਉਹ ਪਾਏ ਗਏ ਕਿ ਇੱਕ ਪਾਰਟਿਕੂਲਰ ਰੀਜਨ, ਜਿਵੇਂ ਕਿ ਇਸ ਐਸਐਸਏ ਦੇ ਪੇਪਰ ਵਿੱਚ ਵੀ ਘੱਗਰ ਪੱਟੀ, ਇੱਥੇ ਕਿ ਜੇ ਸੰਗਰੂਰ, ਮਾਨਸਾ ਤੇ ਲਹਿਰੇ ਦੇ ਨੇੜੇ ਤੇੜੇ ਦੇ ਸਾਰੇ ਕੈਂਡੀਡੇਟ ਉੱਥੋਂ ਦੇ ਸੀਗੇ। ਗਵਰਨਮੈਂਟ ਨੂੰ ਪਬਲਿਕ ਪ੍ਰੈਸ਼ਰ ਦੇ ਅ- ਅ- ਅੱਗੇ ਗੋਡੇ ਟੇਕ ਕੇ ਉਹ ਸਾਰੀ ਭਰਤੀ ਨੂੰ ਦੁਬਾਰਾ ਉਹਨੂੰ ਰੱਦ ਕੀਤਾ ਗਿਆ ਤੇ ਨਵੇਂ ਸਿਰੇ ਤੋਂ ਭਰਤੀ ਜਿਹੜੀ ਸੀ ਉਹ ਕੀਤੀ ਗਈ। ਬਲਕਿ ਭਗਵੰਤ ਮਾਨ ਨੇ ਸ਼ਾਇਦ ਟੈਗੋਰ ਥੀਏਟਰ ਦੇ ਵਿੱਚ ਇਸ ਗੱਲ ਦਾ ਆਪ ਇਸ ਨੂੰ ਕਬੂਲਿਆ ਵੀ ਕਿ ਨਾਇਬ ਤਹਿਸੀਲਦਾਰਾਂ ਦੇ ਪੇਪਰਾਂ ਦੇ ਵਿੱਚ ਬਹੁਤ ਘਪਲਾ ਹੋਇਆ, ਲੀਕ ਹੋਏ, ਪੈਸੇ ਦਾ ਆਦਾਨ ਪ੍ਰਦਾਨ। ਇਸੇ ਤਰ੍ਹਾਂ ਨਾਲ ਇਹ ਜਿਹੜੇ ਐਸ ਐਸ ਏ ਦੇ ਪੇਪਰ ਹੋਏ, ਇਹ ਅਠਾਈ ਜਨਵਰੀ ਦੋ ਹਜ਼ਾਰ ਚੌਵੀ ਦਾ ਪੇਪਰ ਹੋਇਆ ਸੀਗਾ ਔਰ ਫਿਰ ਇਹਨੂੰ ਕਾਫੀ ਦੇਰ ਤੱਕ ਇਹਦੇ ਰਿਜ਼ਲਟਸ ਵਿਦਹੋਲਡ ਕੀਤੇ ਗਏ। ਸ਼ਾਇਦ ਪਤਾ ਲੱਗਿਆ ਵਾ ਕਿ ਵਿਜੀਲੈਂਸ ਨੇ ਵੀ ਇਨਕੁਆਇਰੀ ਕੀਤੀ ਹੈ, ਸ਼ਾਇਦ B O I ਜਿਹੜੀ ਹੈ ਉਸਨੇ ਵੀ ਇਨਕੁਆਇਰੀ ਕੀਤੀ ਹੈ। ਇੱਕ ਫਰਜ਼ੀ ਜਿਹੀ ਇਨਕੁਆਇਰੀ ਕੋਈ ਰਿਟਾਇਰਡ ਬਿਊਰੋਕਰੈਟ ਜਾਂ ਕਿਸੇ ਰਿਟਾਇਰਡ ਜੱਜ ਨੂੰ ਲਾ ਕੇ ਸਿਰਫ ਅਹ, ਜਿਹਨੂੰ ਕਹਿੰਦੇ ਵਾਈਟ ਵਾਸ਼ ਕਰਨ ਵਾਸਤੇ ਉਹਦਾ ਜਿਹੜਾ ਸੀਗਾ ਲੋਕ ਦਿਖਾਵਾ ਕੀਤਾ। ਤੇ ਹੁਣ ਇਹਨਾਂ ਨੇ ਜਿਹੜੇ ਰਿਜ਼ਲਟ ਸੀਗੇ ਆ ਹੁਣੇ ਰੀਸੈਂਟਲੀ, ਕਿਹੜੀ ਤਰੀਕ ਨੂੰ ਛਾਇਆ ਕੀਤਾ ਆ, ਪਿਛਲੇ ਹਫਤੇ ਨਤੀਜੇ ਕੱਢੇ ਨੇ ਐਨ ਨਾਇਬ ਤਹਿਸੀਲਦਾਰਾਂ ਦੀ ਭਰਤੀ ਦੇ ਤਰਜ਼ ਤੇ ਜਿਹੜੇ ਟੌਪਰ ਚੁਤਾਲੀ ਕੈਂਡੀਡੇਟ ਨੇ, forty-four candidates who have topped the list of this S S A exam uh, cum inspector exam, ਉਹਨਾਂ ਤੇ ਬਿਲਕੁਲ ਉਹੀ ਨਾਇਬ ਤਹਿਸੀਲਦਾਰਾਂ ਵਾਲੇ ਇਲਜ਼ਾਮ ਲੱਗ ਰਹੇ ਨੇ। ਮਿਸਾਲ ਦੇ ਤੌਰ ਤੇ ਜਿਹੜੇ ਉਹਨਾਂ ਨੇ ਅ- ਅ- ਜਿਹੜੇ ਅ- ਅ- ਜਵਾਬ ਦਿੱਤੇ ਇਸ ਪੇਪਰ ਵਿੱਚ, ਚਾਹੇ ਸਹੀ ਤੇ ਚਾਹੇ ਗਲਤ, ਜਿਹੜੇ ਆਨਸਰ ਕੀਜ਼ ਹੁੰਦੇ ਨੇ A B C D, ਚੁਤਾਲੀ ਦੇ ਬਿਲਕੁਲ ਇਨ ਬਿਨ ਹੀ ਨੇ। ਜੇ ਇੱਕ ਨੇ ਇਨਕਰੈਕਟ ਕੀਤਾ ਤੇ ਸਾਰਿਆਂ ਨੇ ਇਨਕਰੈਕਟ ਕੀਤੇ, ਜੇ ਇੱਕ ਨੇ ਉਸ ਨੂੰ ਸਿਲੈਕਟ ਕੀਤਾ, ਕਰੈਕਟ ਆਨਸਰ ਆ ਜਿਹੜੀ ਵੀ ਕੀ ਸਿਲੈਕਟ ਕੀਤੀ, ਤੇ ਸਾਰਿਆਂ ਨੇ ਉਹ ਸਿਲੈਕਟ ਕੀਤੇ। ਇਹਦੇ 'ਚ ਇੱਕ ਗੱਲ ਹੋਰ ਵੀ ਪਾਈ ਗਈ ਇਸ ਭਰਤੀ 'ਚ ਕਿ ਬਹੁਤ ਸਾਰੇ ਜਿਹੜੇ ਹਨ ਉਹ ਆਪਸ ਵਿੱਚ ਰਿਲੇਟਡ ਕੈਂਡੀਡੇਟ ਸਿਲੈਕਟ ਹੋਏ ਨੇ, ਜਿਵੇਂ ਕਿ ਇੱਕ ਘਰ ਵਾਲਾ ਤੇ ਇੱਕ ਘਰ ਵਾਲੀ, ਇੱਕ ਸ਼ਾਇਦ ਫਰਸਟ ਕਜ਼ਨ, ਚਾਚੇ ਦੇ ਪੁੱਤ ਭਰਾ, ਇੱਕ ਸ਼ਾਇਦ ਪ੍ਰੋਬੇਬਲੀ ਸਾਲਾ ਤੇ ਭਣੋਈਆ। ਇਹ ਸਾਰੀਆਂ ਗੱਲਾਂ ਕੋਇਨਸੀਡੈਂਸ ਨਾਲ ਨਹੀਂ ਹੋ ਸਕਦੀਆਂ। ਇਹ ਸਾਰੇ ਜਿਹੜੀਆਂ O M R sheet ਸੀਗੀਆਂ, ਅਗਰ ਇਸ ਨੂੰ ਸਾਰੀ ਨੂੰ ਅੱਛੀ ਤਰੀਕੇ ਨਾਲ ਕੋਈ ਪ੍ਰੋਪਰ ਨਿਰਪੱਖ ਜਾਂਚ ਹੋਵੇਗੀ ਤਾਂ ਪਹਿਲਾਂ ਇੱਥੇ ਫੜੇ ਜਾਣਗੇ। ਦੂਸਰਾ ਹੈਗਾ ਕਿ ਇਹਦੀ ਜੀਓਗ੍ਰਾਫਿਕਲ ਕੰਸੈਂਟ੍ਰੇਸ਼ਨ ਆਫ ਟੌਪਰਸ, ਜਿੱਦਾਂ ਮੈਂ ਪਹਿਲਾਂ ਕਿਹਾ ਕਿ ਇਹ ਚੁਤਾਲੀ ਚੋਂ ਪੈਂਤੀ ਜਿਹੜੇ ਨੇ, ਜਿਹੜਾ ਘੱਗਰ ਪੱਟੀ ਮੈਂ ਜ਼ਿਕਰ ਕੀਤਾ, ਸੰਗਰੂਰ, ਮਾਨਸਾ, ਫਤਿਹਾਬਾਦ, ਮੂਣਕ ਤੇ ਪਾਤੜਾਂ, ਇੱਥੇ ਕਿ ਜਿਹਦੇ ਹੈ। ਇਹਦਾ ਮਤਲਬ ਇਹ ਹੁੰਦਾ ਕਿ ਇਹ ਸਾਰਾ ਜਿਹੜਾ ਪੈਸਾ, ਇਹ ਜਿਹੜਾ ਪੇਪਰ ਹੈ, ਇਹ ਪਹਿਲਾਂ ਇਹਨਾਂ ਜੇਤੂ ਉਮੀਦਵਾਰਾਂ ਨੂੰ ਪੜ੍ਹਾਇਆ ਗਿਆ, ਦਿੱਤਾ ਗਿਆ, ਉਹਨਾਂ ਨੂੰ ਰੱਟੇ ਲਵਾਏ ਗਏ, ਉਹਨਾਂ ਤੋਂ ਆਫ ਕੋਰਸ ਪੈਸੇ ਲਏ ਗਏ ਹੋਣਗੇ। ਇਦਾਂ ਤਾਂ ਫ੍ਰੀ ਕੋਈ ਦਿੰਦਾ ਨਹੀਂਗਾ। ਤੁਹਾਨੂੰ ਪਤਾ ਕਿ ਕਿਸੇ ਵੀ ਸਰਕਾਰੀ ਨੌਕਰੀ ਲੈਣ ਵਾਸਤੇ ਲੋਕੀ ਲੱਖਾਂ ਰੁਪਏ ਚੱਕੀ ਫਿਰਦੇ ਨੇ। ਮੇਰੇ ਕੋਲ ਕਈ ਵਾਰੀ ਵਿਚਾਰੇ ਪਹੁੰਚ ਕਰਦੇ ਨੇ ਪਿੰਡਾਂ ਦੇ ਲੋਕੀ, ਔਰ ਪਤਾ ਨਹੀਂ ਕਿੰਨੇ ਕੁ ਲੋਕ ਪੈਸੇ ਦੇ ਬੈਠੇ ਹੋਣੇ। ਕਾਂਸਟੇਬਲ ਦੀ ਭਰਤੀ ਵਾਸਤੇ ਰੁਪਈਆ ਪੰਜ ਪੰਜ, ਸੱਤ ਸੱਤ, ਦਸ ਦਸ ਲੱਖ ਰੁਪਇਆ ਚੱਕੀ ਫਿਰਦੇ ਨੇ। ਬਥੇਰਾ ਸਮਝਾਈਦਾ ਕਿ ਇਹਦੇ 'ਚ ਕੋਈ ਪੈਸੇ ਨਾ ਦਿਓ, ਪਹਿਲਾਂ ਤੁਹਾਡਾ ਫਿਜ਼ੀਕਲ ਹੋਊਗਾ, ਤੁਹਾਡੇ ਰਿਟਨ ਐਗਜ਼ਾਮੀਨੇਸ਼ਨ, ਕਾਫੀ ਡਿਸਕਰੇਜ ਕੀਤਾ, ਪਰ ਲੋਕੀ ਚੱਕੀ ਫਿਰਦੇ ਨੇ because there is complete dearth of government employment. ਔਰ ਇਸੇ ਕਰਕੇ ਜਦੋਂ ਸਰਕਾਰੀ ਜੌਬਸ ਨਹੀਂ ਮਿਲਦੀਆਂ, ਬੱਚੇ ਵਿਚਾਰੇ ਮਾਯੂਸ ਹੋ ਕੇ ਜਾਂ ਤਾਂ ਵਿਦੇਸ਼ਾਂ ਨੂੰ ਭੱਜ ਜਾਂਦੇ ਨੇ ਜਾਂ they fall into this drug trap. ਇਹ ਸਾਰੀ ਗੱਲਾਂ ਆਪਾਂ ਨੂੰ ਪਤਾ। ਦੂਸਰਾ, ਤੀਸਰਾ ਜਿਹੜਾ ਇਹਨਾਂ ਦੀ ਜਿਹੜੀ ਸਸਪੀਸ਼ੀਅਸ ਜਿਹੜੀ ਪਰਫਾਰਮੈਂਸ ਹੈ, ਡਿਸਪੈਰਿਟੀ ਹੈ ਉਹਦੇ ਵਿੱਚ, ਮਤਲਬ ਕਿ ਕਿਵੇਂ ਆ ਇਹ ਚੁਤਾਲੀ ਜਿਹੜੇ ਹੈਗੇ ਨੇ ਉਹ ਹੁਣ ਆਣ ਕੇ ਟੌਪਰ ਹੋ ਗਏ, ਜਦ ਕਿ ਜਿਹੜੇ ਪਹਿਲਾਂ ਇਹਨਾਂ ਨੇ ਇਮਤਿਹਾਨ ਦਿੱਤੇ ਸਾਰਿਆਂ ਨੇ ਪੰਜਾਬੀ ਦੇ ਪੇਪਰਾਂ ਵਿੱਚ ਫੇਲ ਹੁੰਦੇ ਰਹੇ ਨੇ। ਕੋਈ ਕੱਢੂਗਾ ਤਾਂ ਦੇਖੂਗਾ ਤਾਂ ਪਤਾ ਲੱਗ ਜੂ, ਜਾਂ ਜਿਹੜੇ ਹੋਰ ਕੰਪੀਟੀਟਿਵ ਐਗਜ਼ਾਮ ਹੋਏ ਨੇ, ਖਾਸ ਤੌਰ ਦੇ ਉੱਤੇ ਜਿਹੜੇ ਮਗਰਲੇ ਜਿਹੜੇ ਘੱਟ ਚੈਲੰਜਿੰਗ ਹੋਣਗੇ, ਉਹਨਾਂ ਵਿੱਚ ਉਹ ਫੇਲ ਹੁੰਦੇ ਰਹੇ ਨੇ ਸਾਰੇ। ਤੇ ਗਰੁੱਪ ਬੀ ਦੇ ਇਮਤਿਹਾਨ ਜਿਹੜਾ ਕਿ ਔਖਾ ਪੇਪਰ ਆ, ਉੱਥੇ ਆਣ ਕੇ ਉਹ ਸਾਰੇ ਟੌਪ ਕਰ ਗਏ ਨੇ, ਪਾਸ ਹੋ ਗਏ ਨੇ। ਇਹ ਕਿਵੇਂ ਹੋ ਸਕਦਾ ਵਾ? ਔਰ ਜਿਹੜੀ ਟਰਾਂਸਪੇਰੈਂਸੀ ਤੇ ਅਕਾਊਂਟੇਬਿਲਿਟੀ ਜਿਹੜੀ ਸਰਕਾਰ ਕਹਿੰਦੀ ਅਸੀਂ ਕੱਟੜ ਇਮਾਨਦਾਰਾਂ ਦੀ ਸਰਕਾਰ ਆ ਜੀ, ਇਹ ਸਾਰਾ ਉਹਨਾਂ ਨੇ ਮੇਰੇ ਹਿਸਾਬ ਦੇ ਨਾਲ ਇਹ ਬੇਈਮਾਨੀ ਦਾ ਇੱਕ ਫਰਾਡ ਦਾ ਇੱਕ ਬੜਾ ਗਲੇਅਰਿੰਗ ਐਗਜ਼ਾਮਪਲ ਆ। ਇਹ ਸਾਫ਼ ਦੱਸਦਾ ਕਿ ਪੰਜਾਬ ਦੇ ਵਿੱਚ ਕੋਈ ਵੀ ਭਰਤੀ ਨਹੀਂ, ਨਾ ਸਿਰਫ ਐਸਐਸਏ ਕਮ ਇੰਸਪੈਕਟਰਸ ਦੀ, ਬਲਕਿ ਨਾ ਸਿਰਫ ਨਾਇਬ ਤਹਿਸੀਲਦਾਰ ਦੀ, ਜਿੰਨੀਆਂ ਭਰਤੀਆਂ ਕੀਤੀਆਂ ਜਾ ਰਹੀਆਂ ਨੇ ਇਹਨਾਂ ਵਿੱਚ ਸਾਰਾ ਘੁਟਾਲੇਬਾਜ਼ੀ, ਜਿਵੇਂ ਕਿ ਕਦੀ ਬਿਹਾਰ 'ਚ ਸੁਣਦੇ ਸੀ ਕਿ ਪੇਪਰ ਲੀਕ ਹੋ ਰਿਹਾ ਵਾ, ਜਾਂ ਹੋਰਨੀਆਂ ਬੈਕਵਰਡ ਸਟੇਟਸ ਯੂਪੀ ਵਗੈਰਾ ਸੁਣਦੇ ਸੀਗੇ, ਉਸੇ ਹੀ ਟੈਕਨੋਲੋਜੀ ਦੇ ਨਾਲ, ਉਸੇ ਹੀ ਤਰਜ਼ ਦੇ ਨਾਲ, ਉਸੇ ਹੀ ਸੇਮ ਜਿਹੜਾ ਮੈਥੋਡੋਲੋਜੀ ਅਪਲਾਈ ਕਰਕੇ ਤੇ ਇਹਨਾਂ ਪੇਪਰਾਂ ਵਿੱਚ ਚਹੇਤਿਆਂ ਨੂੰ, ਔਰ ਚਹੇਤਿਆਂ ਨਾਲੋਂ ਵੀ I would say this this entire recruitment of S S A cum inspectors smacks of deep rooted conspiracy and corruption. ਹੁਣ ਇਹਦੀ ਜਾਂਚ ਕੌਣ ਕਰੇਗਾ? ਆਪਾਂ ਸਾਰੇ ਜਾਣਦੇ ਕਿ ਵਿਜੀਲੈਂਸ ਜਿਹੜੀ ਹੈ ਪੰਜਾਬ ਦੀ, ਉਹ ਤਾਂ ਸਿਰਫ ਵਿਰੋਧੀਆਂ ਨੂੰ ਠੋਕਣ ਤੇ, ਪਰਚੇ ਦਰਜ ਕਰਨ ਤੇ, ਜਿਹੜੇ ਕੋਈ ਵਿਚਾਰੇ ਹਿਊਮਨ ਰਾਈਟ ਐਕਟਿਵਿਸਟ ਆ ਉਹਨਾਂ ਨੂੰ ਕਿ ਕਿੱਦਾਂ ਉਹਨਾਂ ਦੇ ਮੂੰਹ ਬੰਦ ਕਰਾਏ ਜਾਣ, ਉਸੇ ਵਾਸਤੇ ਰੱਖੀ। ਵਿਜੀਲੈਂਸ ਦਾ ਕੰਮ ਤਾਂ ਇਹ ਸੀਗਾ ਕਿ ਅਗਰ ਕੋਈ ਪੇਪਰ ਭਰਤੀ ਲੀਕੇਜ ਕੋਈ ਗਲਤ ਹੋ ਰਹੀ ਆ ਤੇ ਇਹਦੇ ਤੇ ਤੁਸੀਂ ਪ੍ਰੋਪਰ ਜਾਂਚ ਕਰਕੇ ਤੇ ਜਿਹੜੇ ਰਿਸਪੌਂਸਿਬਲ ਬੰਦੇ ਉਹਨਾਂ ਨੂੰ ਫੜ ਕੇ ਅੰਦਰ ਦਿਓ। ਆ ਤੁਸੀਂ ਦੇਖ ਹੀ ਰਹੇ ਹੋ ਕਿ ਲੜਕੀਆਂ ਵਿਚਾਰੀਆਂ ਖੜੀਆਂ ਨੇ, ਇਹਨਾਂ ਨੇ ਪਤਾ ਨਹੀਂ ਕਿੰਨੇ ਕਿੰਨੇ ਸਾਲ ਆਪਣੇ ਘਰਾਂ ਦੇ ਆਪਣੇ ਮਾਪਿਓ ਦਾ ਪੈਸਾ ਖਰਚ ਕੇ, ਪਤਾ ਨਹੀਂ ਕਿੱਥੋਂ ਕਿੱਥੋਂ ਟਿਊਸ਼ਨਾਂ ਲੈ ਕੇ, ਕਿੱਥੇ ਕਿੱਥੇ ਅਕੈਡਮੀਆਂ ਜੁਆਇਨ ਕਰਕੇ ਇਹ ਵਿਚਾਰੇ ਮਸੀਂ ਤਿਆਰ ਕਰਦੇ ਨੇ, ਤੇ ਜਦੋਂ ਪੇਪਰ ਆਉਂਦਾ ਵਾ ਤੇ ਠੱਗ ਠੋਰ ਬੇਈਮਾਨ ਲੋਕ ਜਿਹੜੇ ਨੇ, ਉਹ ਪੈਸੇ ਦੇ ਕੇ ਤੇ ਗਾਂਹ ਲੰਘ ਜਾਣੇ ਨੇ, ਜਿਹੜਾ ਦੀ ਕੋਈ ਮੈਰਿਟ ਨਹੀਂ। ਸੋ ਇਹ ਸਾਰੇ ਮਸਲੇ ਨੂੰ ਰੱਖ ਕੇ ਅਸੀਂ ਇਹਦਾ ਧਿਆਨ, ਮੈਂ ਅੱਜ ਗਵਰਨਰ ਪੰਜਾਬ, ਕਿਉਂਕਿ ਹੋਰ ਤਾਂ ਕੋਈ ਅਥਾਰਟੀ ਸਾਡੇ ਕੋਲ ਬਚੀ ਨਹੀਂ ਗੀ, ਰਾਜਪਾਲ ਪੰਜਾਬ ਨੂੰ ਇਸ ਪੱਤਰ ਨੂੰ ਫਾਰਵਰਡ ਕੀਤਾ ਵਾ ਔਰ ਉਹਨਾਂ ਤੋਂ ਮੰਗ ਕੀਤੀ ਕਿ ਇਹਦੀ ਸੀਬੀਆਈ ਜਾਂਚ ਕਰਾ ਦਿਓ ਜਾਂ ਫਿਰ ਕੋਈ ਤੁਸੀਂ ਜੁਡੀਸ਼ੀਅਲ ਇਨਕੁਆਇਰੀ ਕਰਾ ਦਿਓ, ਕਿਉਂਕਿ ਪੰਜਾਬ ਦੇ ਵਿੱਚ ਕਿਸੇ ਵੀ ਏਜੰਸੀ ਤੋਂ ਜਾਂਚ ਕਰਾਉਣੀ ਸਮਝ ਲਓ ਕਿ ਅੱਖਾਂ ਦੇ ਵਿੱਚ ਘੱਟਾ ਪਾਉਣ ਦੇ ਬਰਾਬਰ ਆ। ਮੈਂ ਰਾਜਪਾਲ ਸਾਹਿਬ ਨੂੰ ਅੱਜ ਪੱਤਰ ਲਿਖ ਕੇ ਇਹ ਸਾਰਾ ਜਿਹੜਾ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਇਸ ਦੀ ਇੱਕ ਪੂਰੀ ਸੀਬੀਆਈ ਦੀ ਪੁਖਤਾ ਟਾਈਮ ਬਾਉਂਡ ਜਾਂਚ ਮੰਗ ਕੀਤੀ ਹੈ ਔਰ ਜਿਨ੍ਹਾਂ ਲੋਕਾਂ ਨੇ ਗੁਨਾਹ ਕੀਤਾ, ਚਾਹੇ ਉਹ ਐਸਐਸ ਬੋਰਡ ਦੇ ਅਧਿਕਾਰੀ ਨੇ, ਚਾਹੇ ਉਹ ਦਲਾਲ ਨੇ ਵਿੱਚ ਪੇਪਰ ਪੇਪਰ ਲੀਕ ਕਰਨ ਵਾਲੇ, ਉਹਨਾਂ ਸਾਰਿਆਂ ਦੇ ਖਿਲਾਫ ਬਣਦੀ ਪੁਖਤਾ ਕਾਰਵਾਈ ਹੋਵੇ ਔਰ ਇਸ ਪੇਪਰ ਨੂੰ ਰੱਦ ਕੀਤਾ ਜਾਵੇ। ਇਸ ਪੇਪਰ ਨੂੰ ਸਕ੍ਰੈਪ ਕਰਕੇ ਨਵੇਂ ਸਿਰੇ ਤੋਂ ਟਰਾਂਸਪੇਰੈਂਟ ਤਰੀਕੇ ਦੇ ਨਾਲ ਐਸਐਸਏ ਕਮ ਇੰਸਪੈਕਟਰਸ ਦੀ ਜਿਹੜੀ ਭਰਤੀ ਆ, ਉਹ ਨਵੇਂ ਸਿਰੇ ਤੋਂ ਕਰਾਈ ਜਾਵੇ। ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਨਾਲ ਕੋਈ ਗੱਲ ਹੋਰ ਕਰਾਂ, ਮੈਂ ਬੇਨਤੀ ਕਰੂੰਗਾ ਔਰ ਇਹਦੇ ਵਿੱਚ ਮੈਂ ਕਹਿਣਾ ਚਾਹੁੰਦਾ ਇੱਕ ਭਰਤੀਆਂ ਦੇ ਵਿੱਚ ਕਿ ਸਪੋਰਟਸ ਕੋਟੇ ਦੇ ਵੀ ਵਿਚਾਰੇ ਲੋਕ ਧੱਕੇ ਖਾ ਰਹੇ ਨੇ। ਕੱਲ੍ਹ ਤੁਸੀਂ ਦੇਖਿਆ ਇੱਕ ਥਾਣੇ ਦੇ ਵਿੱਚ ਲਾਸ਼ ਪਾਈ ਗਈ, ਇੱਕ ਸਪੋਰਟਸਮੈਨ ਕਬੱਡੀ ਦਾ ਪਲੇਅਰ, ਉਹਨੂੰ ਕਾਹਦੇ ਲਈ ਚਾਹ ਚੂਹ ਦੇ ਵਾਸਤੇ ਥਾਣੇ 'ਚ ਰੱਖਿਆ ਸੀਗਾ। ਉਹ ਪਤਾ ਹੀ ਨਹੀਂਗਾ ਵਿਚਾਰਾ ਮਾਰਿਆ ਕਿੱਦਾਂ ਗਿਆ ਹੈਗਾ। ਔਰ ਸਪੋਰਟਸ ਕੋਟੇ ਦੀ ਪਿਛਲੇ ਨੌਂ ਸਾਲ ਤੋਂ ਭਰਤੀ ਨਹੀਂ ਹੋ ਰਹੀ ਕਿਤੇ ਪੰਜਾਬ ਦੇ ਵਿੱਚ। ਜਿਹੜੇ ਕਹਿੰਦੇ, ਕੀ ਕਹਿੰਦੇ ਸੀ, ਖੇਡ ਵਤਨ ਦਾ ਪਤਾ ਨਹੀਂ ਕਿਹੜੀਆਂ ਖੇਡਾਂ ਬਣਾਈਆਂ, ਫਰਾਡ ਜੀਆਂ ਗੱਲਾਂ ਕਰ ਕਰਕੇ ਐਵੇਂ ਸੋਸ਼ਲ ਮੀਡੀਆ ਤੇ ਪ੍ਰਚਾਰ ਕਰਨ ਵਾਸਤੇ, ਉਹਦੇ 'ਚ ਪਿਛਲੇ ਨੌਂ ਸਾਲਾਂ ਵਿੱਚ ਸਪੋਰਟਸ ਕੋਟੇ ਵਿੱਚ ਕੋਈ ਭਰਤੀ ਨਹੀਂ ਹੋਈ। ਜਿਹੜੇ ਐਮੀਨੈਂਟ ਸਪੋਰਟਸਮੈਨ ਨੇ, national and international, they are running from pillar to post, ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਇਸ ਅ, ਮੌਜੂਦਾ ਸਰਕਾਰ ਦੇ ਵਿੱਚ। ਸਾਡੀ ਇਹ ਵੀ ਮੰਗ ਆ ਕਿ ਸਪੋਰਟਸਮੈਨ ਜਿਹੜੇ ਬਹੁਤ ਮਿਹਨਤ ਕਰਕੇ ਕਿਸੇ ਫੀਲਡ ਵਿੱਚ ਐਕਸੈਲ ਕਰਦੇ ਨੇ, ਨਾਮ ਬਣਾਉਂਦੇ ਨੇ।